ਇਹ ਸੋਚ ਕਿੱਥੋਂ ਪੈਦਾ ਹੋਈ?
ਇਹ ਇੱਕ ਤਾਂ ਆਪਣੇ ਗਏ ਵੀਰ ਜਿਹੜਾ ਸਤਿਕਾਰਯੋਗ ਸੀ, ਉਹਨਾਂ ਨੂੰ ਯਾਦ ਕਰਨਾ, ਸ਼ਹੀਦਾਂ ਨੂੰ ਪ੍ਰਣਾਮ ਕਰਨਾ ਤੇ ਨੌਜਵਾਨ ਜਿਹੜੇ ਨਸ਼ੇ ਦੇ ਦਲਦਲ 'ਚ ਫਸੇ ਸੀ, ਉਹਨਾਂ ਦਾ ਧਿਆਨ ਇੱਧਰ ਹਟਾਉਣ ਲਈ ਇਹ ਉਪਰਾਲਾ ਜਿਹੜਾ ਸ਼ੁਰੂ ਹੋਇਆ। ਪਹਿਲੇ ਜੇਤੂ ਇਨਾਮ ਨੂੰ ਇਕਵੰਜਾ ਹਜ਼ਾਰ, ਇਕੱਤੀ ਹਜ਼ਾਰ, ਇੱਕੀ ਹਜ਼ਾਰ, man of the match, man of the series, best batsman, best bowler, ਉਹਦੇ ਨਾਲ ਨਾਲ ਖਿਡਾਰੀਆਂ ਨੂੰ ਨਗਦ ਇਨਾਮ ਦਿੱਤੇ ਜਾਂਦੇ ਨੇ, ਤਾਂ ਕਿ ਇਹ ਇਨਾਮ ਮਿਲਦੇ ਦੇਖ ਉਹ ਨੌਜਵਾਨ ਚਾਹੇ ਇਸ ਮਾਧਿਅਮ ਰਾਹੀਂ ਦੇਖਦਾ ਹੋਵੇ, ਫੇਸਬੁੱਕ ਤੇ ਦੇਖਦਾ ਹੋਵੇ, ਕਿਤੇ ਨਾ ਕਿਤੇ ਉਹਦੇ ਮਨ 'ਚ ਵੀ ਭਾਵਨਾ ਆਵੇ ਵੀ ਮੈਂ ਵੀ ਨਸ਼ੇ ਤੋਂ ਬਚ ਕੇ ਖੇਡਾਂ ਵੱਲ ਨੂੰ ਜਾਵਾਂ, ਨਾਲੇ ਮੈਂ ਪੈਸੇ ਵੀ ਕਮਾਵਾਂ, ਨਾਲੇ ਆਪਣਾ ਜਿਹੜਾ ਨਾਮ ਵੀ ਆਪਦੇ ਸ਼ਹਿਰ ਦਾ, ਵਾਰਡ ਦਾ, ਆਪਣੇ ਮੁਹੱਲੇ ਦਾ ਨਾਮ ਉੱਚਾ ਕਰਾਂ।
ਜੀ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਜਿਹੜਾ ਆਹ ਸਰੀਰ ਹੈ, ਇਹ ਜਿਹੜਾ ਚੁਰਾਸੀ ਲੱਖ ਜੂਨ ਤੋਂ ਬਾਅਦ ਮਿਲਦਾ, ਆਪਾਂ ਇਹਦੀ ਸਹੀ ਵਰਤੋਂ ਕਰਨ ਲਈ ਇਹਨੂੰ ਆਪਾਂ ਨਸ਼ਾ ਰਹਿਤ ਰੱਖਣਾ, ਸਵੇਰੇ ਬਾਣੀ ਤੇ ਬਾਣੀ ਦੇ ਧਾਰਨੀ ਕਰਨਾ, ਆਪਣੇ ਆਪਣੇ ਧਰਮ ਅਨੁਸਾਰ ਸਵੇਰੇ ਉੱਠ ਕੇ ਆਪਣੇ ਮਾਂ-ਬਾਪ ਦੀ ਚਰਨ ਬੰਦਨਾ ਕਰੋ, ਆਪਣੇ ਦੇਵੀ ਦੇਵਤਿਆਂ ਨੂੰ ਯਾਦ ਕਰੋ, ਫਿਰ ਦਿਨ ਦੀ ਸ਼ੁਰੂਆਤ ਕਰੋ, ਤਾਂ ਕਿ ਜਿਹੜਾ ਜਿੱਥੇ ਪਰਿਵਾਰ ਦਾ ਨਿਰਵਾਹ ਕਰਨਾ ਸੌਖਾ ਹੋ ਜਾਂਦਾ, ਉੱਥੇ ਅਗਲੇ ਦਰਬਾਰ ਦੇ ਵਿੱਚ ਵੀ ਜਿਹੜੀ ਹੈ ਉਹ ਸਤਿਕਾਰ ਮਿਲਦਾ।
LATEST REPORT NEWS ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਜੈ ਹਿੰਦ। ਮੈਂ ਰੋਹਿਤ ਕੁਮਾਰ। ਆਪਾਂ ਪਹੁੰਚੇ ਕੁਲਵੰਤ ਸਿੰਘ ਸਿੱਧੂ ਜੀ, ਜਿਹੜੇ ਕਿ ਹਰ ਸਾਲ ਆਪਣੇ ਟੂਰਨਾਮੈਂਟ ਭਰਾ ਦੇ ਯਾਦ ਦੇ ਵਿੱਚ ਕਰਾਉਂਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਜਿਹੜੇ ਟੂਰਨਾਮੈਂਟ ਕਿੰਨੇ ਸਾਲ ਤੋਂ ਲਗਾਤਾਰ ਕਰਾਇਆ ਜਾ ਰਿਹਾ?
ਇਹ ਲਗਾਤਾਰ ਅੱਠਵਾਂ ਟੂਰਨਾਮੈਂਟ ਹੈ, ਜਿਹੜਾ ਕਿ ਮੇਰੇ ਸਵਰਗਵਾਸੀ ਵੀਰ ਜਬਰ ਸਿੰਘ ਸਿੱਧੂ ਦੀ ਯਾਦ ਨੂੰ ਤਾਜ਼ਾ ਕਰਨ ਲਈ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਅਮਰ ਸ਼ਹੀਦ ਫਤਿਹਗੜ੍ਹ ਸਾਹਿਬ ਵਾਲੇ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਹੈ।
ਜੀ, ਇਹ ਸੋਚ ਕਿੱਥੋਂ ਪੈਦਾ ਹੋਈ?
ਇਹ ਇੱਕ ਤਾਂ ਆਪਣੇ ਗਏ ਵੀਰ ਜਿਹੜਾ ਸਤਿਕਾਰਯੋਗ ਸੀ, ਉਹਨਾਂ ਨੂੰ ਯਾਦ ਕਰਨਾ, ਸ਼ਹੀਦਾਂ ਨੂੰ ਪ੍ਰਣਾਮ ਕਰਨਾ ਤੇ ਨੌਜਵਾਨ ਜਿਹੜੇ ਨਸ਼ੇ ਦੇ ਦਲਦਲ 'ਚ ਫਸੇ ਸੀ, ਉਹਨਾਂ ਦਾ ਧਿਆਨ ਇੱਧਰ ਹਟਾਉਣ ਲਈ ਇਹ ਉਪਰਾਲਾ ਜਿਹੜਾ ਸ਼ੁਰੂ ਹੋਇਆ।
ਜੀ, ਟੋਟਲ ਕਿੰਨੀਆਂ ਟੀਮਾਂ ਸਿੱਧੂ ਸਾਹਿਬ?
ਇਹਦੇ ਸਾਡੇ ਕੋਲੇ ਇੱਕ ਲਗਭਗ ਪੰਜਾਹ ਤੋਂ ਪਲੱਸ ਟੀਮਾਂ ਨੇ ਸੰਪਰਕ ਕਰਿਆ ਸੀਗਾ ਤੇ ਛੱਤੀ ਟੀਮਾਂ ਸਾਡੇ ਮਾਪਦੰਡ ਤੇ ਜਿਹੜੀਆਂ ਨੇ ਖਰੀਆਂ ਉਤਰੀਆਂ ਨੇ, ਜਿਹੜੀਆਂ ਸ਼ਰਤਾਂ ਪੂਰੀਆਂ ਕਰਦੀ ਸੀ, ਉਹਨਾਂ ਨੂੰ ਖੇਡਣ ਦੀ ਜਿਹੜੀ ਪ੍ਰਵਾਨਗੀ ਦਿੱਤੀ। ਅੱਜ ਸਵੇਰੇ ਸੱਤ ਵਜੇ ਤੋਂ ਜਿਹੜੇ ਨੇ ਮੈਚ ਸ਼ੁਰੂ ਹੋਏ ਨੇ ਤੇ ਸ਼ਾਮੀ ਮੇਰਾ ਖਿਆਲ ਪੰਜ ਵਜੇ ਤੱਕ ਇਹ ਮੈਚ ਜਿਹੜੇ ਖੇਡੇ ਜਾਣੇ।
ਜੀ, ਟੋਟਲ ਕਿੰਨੇ ਦਿਨ ਮੈਚ ਚੱਲੇਗਾ?
ਇਹ ਤਿੰਨ ਦਿਨ ਦਾ ਟੂਰਨਾਮੈਂਟ ਹੈ ਜੀ। ਅੱਜ ਵੀ ਮੈਚ ਹੋਣਗੇ, ਕੱਲ ਸੈਮੀਫਾਈਨਲ ਹੋਏਗਾ ਸ਼ਾਮ ਤੱਕ, ਪਰਸੋਂ ਨੂੰ ਜਿਹੜੇ ਨੇ ਉਹ ਫਾਈਨਲ ਮੈਚ ਖੇਡੇ ਜਾਣਗੇ। ਪਹਿਲੇ ਜੇਤੂ ਇਨਾਮ ਨੂੰ ਇਕਵੰਜਾ ਹਜ਼ਾਰ, ਇਕੱਤੀ ਹਜ਼ਾਰ, ਇੱਕੀ ਹਜ਼ਾਰ, man of the match, man of the series, best batsman, best bowler, ਉਹਦੇ ਨਾਲ ਨਾਲ ਖਿਡਾਰੀਆਂ ਨੂੰ ਨਗਦ ਇਨਾਮ ਦਿੱਤੇ ਜਾਂਦੇ ਨੇ, ਤਾਂ ਕਿ ਇਹ ਇਨਾਮ ਮਿਲਦੇ ਦੇਖ ਉਹ ਨੌਜਵਾਨ ਚਾਹੇ ਇਸ ਮਾਧਿਅਮ ਰਾਹੀਂ ਦੇਖਦਾ ਹੋਵੇ, ਫੇਸਬੁੱਕ ਤੇ ਦੇਖਦਾ ਹੋਵੇ, ਕਿਤੇ ਨਾ ਕਿਤੇ ਉਹਦੇ ਮਨ 'ਚ ਵੀ ਭਾਵਨਾ ਆਵੇ ਵੀ ਮੈਂ ਵੀ ਨਸ਼ੇ ਤੋਂ ਬਚ ਕੇ ਖੇਡਾਂ ਵੱਲ ਨੂੰ ਜਾਵਾਂ, ਨਾਲੇ ਮੈਂ ਪੈਸੇ ਵੀ ਕਮਾਵਾਂ, ਨਾਲੇ ਆਪਣਾ ਜਿਹੜਾ ਨਾਮ ਵੀ ਆਪਦੇ ਸ਼ਹਿਰ ਦਾ, ਵਾਰਡ ਦਾ, ਆਪਣੇ ਮੁਹੱਲੇ ਦਾ ਨਾਂ ਉੱਚਾ ਕਰਨ।
ਜੀ, ਜਿਵੇਂ ਕਿ ਪਿਛਲੀ ਵਾਰੀ ਵੀ ਅਸੀਂ ਜਦੋਂ ਦੇਖਿਆ ਸੀ, ਖਬਰ ਕੀਤੀ ਸੀ, ਤੇ ਤੁਸੀਂ ਲਗਭਗ ਤਿੰਨ ਲੱਖ ਦੇ ਤਾਂ ਚੌਕੇ ਛੱਕਿਆਂ ਦੇ ਇਨਾਮ ਰੱਖੇ ਸੀਗੇ, ਉਹੀ ਇਸ ਤਰ੍ਹਾਂ ਵੀ ਇਸ ਵਾਰ ਵੀ ਉਹੀ ਕੁਝ ਚੱਲੇਗਾ?
ਚਾਰ ਲੱਖ ਸੱਠ ਹਜ਼ਾਰ ਰੁਪਏ ਦੇ ਜਿਹੜਾ ਵਿਨਿੰਗ ਸ਼ਾਟ ਸੀਗਾ, ਉਹ ਬੰਦੇ ਤੋਂ ਲੱਗਿਆ ਨਹੀਂ ਸੀ, ਕਿਉਂਕਿ ਪੂਰੇ ਲੁਧਿਆਣੇ ਸ਼ਹਿਰ ਦੇ ਬੰਦੇ, ਮੋਹਤਬਾਰ ਵਿਅਕਤੀ ਜਿਹੜੇ ਨੇ ਇਹ ਸਟੇਜ ਤੇ ਬੈਠੇ ਸੀ। ਕਿਸੇ ਨੇ ਪੰਜ ਹਜ਼ਾਰ, ਕਿਸੇ ਨੇ ਦਸ ਹਜ਼ਾਰ, ਕਿਸੇ ਨੇ ਵੀਹ ਹਜ਼ਾਰ, ਕਿਸੇ ਨੇ ਪੰਜਾਹ ਹਜ਼ਾਰ, ਇਹ ਲਾ ਕੇ ਜਦੋਂ ਉਹਦਾ ਜੋੜ ਲੱਗਿਆ ਸੀ ਤਾਂ ਉਹ ਚਾਰ ਲੱਖ ਸੱਠ ਹਜ਼ਾਰ ਰੁਪਇਆ ਬਣਿਆ ਸੀ। ਉਹ ਵਿਨਿੰਗ ਸ਼ਾਟ ਵਾਸਤੇ ਸੀ, ਪਰ ਉਹ ਬੰਦੇ ਤੋਂ ਲੱਗਿਆ ਨਹੀਂ ਸੀ। ਤੇ ਇੱਕ ਲੱਖ ਸੱਠ ਹਜ਼ਾਰ ਰੁਪਏ ਦੇ ਛੇ ਛੱਕੇ ਉਹ ਪਿਛਲੀ ਵਾਰੀ ਬੰਦਾ ਇੱਕ ਲਾ ਕੇ ਨਗਦ ਇਨਾਮ ਲੈ ਗਏ।
ਜੀ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਜਿਹੜਾ ਆਹ ਸਰੀਰ ਹੈ, ਇਹ ਜਿਹੜਾ ਚੁਰਾਸੀ ਲੱਖ ਜੂਨ ਤੋਂ ਬਾਅਦ ਮਿਲਦਾ, ਆਪਾਂ ਇਹਦੀ ਸਹੀ ਵਰਤੋਂ ਕਰਨ ਲਈ ਇਹਨੂੰ ਆਪਾਂ ਨਸ਼ਾ ਰਹਿਤ ਰੱਖਣਾ, ਸਵੇਰੇ ਬਾਣੀ ਤੇ ਬਾਣੀ ਦੇ ਧਾਰਨੀ ਕਰਨਾ, ਆਪਣੇ ਆਪਣੇ ਧਰਮ ਅਨੁਸਾਰ ਸਵੇਰੇ ਉੱਠ ਕੇ ਆਪਣੇ ਮਾਂ-ਬਾਪ ਦੀ ਚਰਨ ਬੰਦਨਾ ਕਰੋ, ਆਪਣੇ ਦੇਵੀ ਦੇਵਤਿਆਂ ਨੂੰ ਯਾਦ ਕਰੋ, ਫਿਰ ਦਿਨ ਦੀ ਸ਼ੁਰੂਆਤ ਕਰੋ, ਤਾਂ ਕਿ ਜਿਹੜਾ ਜਿੱਥੇ ਪਰਿਵਾਰ ਦਾ ਨਿਰਵਾਹ ਕਰਨਾ ਸੌਖਾ ਹੋ ਜਾਂਦਾ, ਉੱਥੇ ਅਗਲੇ ਦਰਬਾਰ ਦੇ ਵਿੱਚ ਵੀ ਜਿਹੜੀ ਹੈ ਉਹ ਸਤਿਕਾਰ ਮਿਲਦਾ।
ਜੀ, ਇਹੋ ਜਿਹੇ ਉਪਰਾਲੇ ਤੁਹਾਡੇ ਵੱਲੋਂ ਹੋਰ ਵੀ ਕੀਤੇ ਜਾਣਗੇ?
ਕਰਦੇ ਹੀ ਰਹਿੰਦੇ ਅਸੀਂ, ਵਾਲੀਬਾਲ ਦਾ ਟੂਰਨਾਮੈਂਟ ਵੀ ਕਰਾਉਂਦੇ ਆ, ਇਹ ਤਾਂ ਟੂਰਨਾਮੈਂਟ ਪੱਕਾ ਹੀ ਪੱਕਾ।
ਹੂੰ ਜੀ ਜੀ
ਹੋਰ ਵੀ ਜਿਹੜੀ ਕੋਈ ਸੁਝਾਅ ਦਿੰਦਾ, ਉਹਦੇ ਅਸੀਂ ਜਿਹੜਾ ਕੰਮ ਕਰਦੇ ਰਹਿੰਦੇ ਆ। ਤੇ ਇੱਕ ਹੁਣ ਸੰਪਰਕ ਕਰਦੇ ਆ ਗੱਤਕਾ ਟੀਮਾਂ ਨਾਲ, ਅਖੀਰਲੇ ਦਿਨ ਇੱਥੇ ਗੱਤਕੇ ਵਾਲੇ ਵੀ ਮੁੰਡੇ ਜ਼ੋਰ ਦਿਖਾਉਣਗੇ।
ਜੀ ਬਹੁਤ ਬਹੁਤ ਤੁਹਾਡਾ ਧੰਨਵਾਦ। ਇਹ ਸੀ ਕੁਲਵੰਤ ਸਿੰਘ ਸਿੱਧੂ। ਇਦਾਂ ਦੀ ਹੋਰ ਅਪਡੇਟ ਲਈ ਜੁੜੇ ਰਹੋ LATEST REPORT NEWS ਦੇ ਨਾਲ। ਧੰਨਵਾਦ।